ਹਾਂਜੀ ਦੋਸਤੋ, ਅੱਜ ਫਿਰ ਇੱਕ ਫਿਲਮ ਦੀ ਸ਼ੂਟਿੰਗ ਹੋਣ ਜਾ ਰਹੀ ਹੈ, ਟੈਲੀ ਫਿਲਮ ਦੀ, ਜੋ ਕਿ ਫਿਲਮ ਦਾ ਨਾਮ ਹੈ ਭੋਲਾ ਬੰਦਾ ਚਲਾਕ ਜਨਾਨੀ। ਤੇ ਤੁਹਾਨੂੰ ਕਿਰਦਾਰ ਜਿਹੜੇ ਜਿਹੜੇ ਅਦਾਕਾਰ ਨੇ, ਕੀ ਕੀ ਰੋਲ ਹੈ, ਸਾਰਿਆਂ ਨਾਲ ਮਿਲਾਵਾਂਗੇ। ਬਾਈ ਜੀ ਬੈਠੇ ਨੇ, ਪਹੁੰਚ ਗਈ ਟੀਮ, ਪਹੁੰਚ ਗਈ ਸਾਰੀ। ਕਿਸੇ ਦਾ ਪ੍ਰਾਹੁਣੇ ਦਾ ਰੋਲ, ਕਿਸੇ ਦਾ ਮਾਂ ਦਾ ਰੋਲ, ਕਿਸੇ ਦਾ ਵਾਈਫ ਦਾ ਰੋਲ, ਕਿਸੇ ਦਾ ਕੁੜਮ ਦਾ ਰੋਲ ਆ। ਬਾਈ ਸਾਡੇ ਡਾਇਰੈਕਟਰ ਸਾਹਿਬ ਚਾਹ ਪੀ ਰਹੇ ਨੇ। ਬਾਈ, ਅੰਬੀ ਖਾ ਲਓ ਨਾਲ।
ਵਧੀਆ ਨਹੀਂ ਲੱਗਦੀ।
ਚਾਹ ਦੇ ਨਾਲ ਦਰਖਤ ਦੇ ਥੱਲੇ।
ਚੀਕੂ ਖਾ ਕੇ ਹਟੇ ਆ।
ਚੀਕੂ ਚਾਹ ਦੇ ਨਾਲ, ਠੀਕ ਹੈ। ਬਾਈ ਕਹਿੰਦਾ ਵਧੀਆ ਨਹੀਂ ਲੱਗਦੀ ਆ। ਬਾਈ ਜੀ ਸਾਡੇ ਖੜੇ ਨੇ। ਤੇ ਹੁਣ ਗੱਲ ਇਹ ਹੈ ਵੀ ਕਿਸੇ ਦਾ ਆਹ ਸਪੈਸ਼ਲ ਰੋਲ ਹੈ ਜੀ। ਇਹ ਕਹਿੰਦੇ ਵੀ ਕੁੜਮ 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 ਨੇ ਅੱਜ, ਠੀਕ ਹੈ, ਤਾਂ ਹੀ ਬਰਾਬਰ ਦੀਆਂ ਪੱਗਾਂ ਬੰਨੀਆਂ ਨੇ। ਆ ਰਾਜੀ ਬਾਈ, ਜੱਸੋ ਮਾਜਰਾ ਪਿੰਡ 'ਚ ਅਸੀਂ ਬਾਗ 'ਚ ਖੜੇ ਆ ਜੀ, ਬਾਈ ਦੇ ਘਰ ਖੜੇ ਆ। ਤੇ ਤੁਸੀਂ ਦੇਖ ਸਕਦੇ ਹੋ, ਜੇ ਕਿਸੇ ਨੂੰ ਬਾਗ ਵੀ ਦਿਖਾਵਾਂਗੇ, ਅੰਬ ਵੀ ਦਿਖਾਵਾਂਗੇ। ਆ ਦੇਖੋ, ਕੇਲੇ, ਲੀਚੀਆਂ, ਅੰਬ ਤੁਸੀਂ ਦੇਖ ਸਕਦੇ ਹੋ। ਕਿਸੇ ਨੂੰ ਅੰਬ ਦੀ ਲੋੜ ਹੋਵੇ, ਸਾਨੂੰ ਬਾਅਦ ਚੋਂ ਮੈਸੇਜ ਕਰ ਸਕਦਾ। ਬਾਈ, ਕੀ ਰੇਟ ਆ ਅੰਬਾਂ ਦਾ? ਕੋਈ ਪੁੱਛ ਲੈਂਦਾ।
ਹਜੇ ਕੋਈ ਰੇਟ ਨਹੀਂ ਜੀ।
ਹਜੇ ਕੋਈ ਰੇਟ ਨਹੀਂ, ਠੀਕ ਹੈ। ਹਾਂਜੀ ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਹਾਂ ਤੁਹਾਡਾ ਰਣਧੀਰ ਸਿੰਘ ਨਾਭਾ। ਅੱਜ ਅਸੀਂ ਪਿੰਡ ਜੱਸੋ ਮਾਜਰਾ ਪਹੁੰਚੇ ਹਾਂ, ਜਿੱਥੇ ਕਿ ਟੈਲੀ ਫਿਲਮ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ ਤੇ ਹੁਣ ਦੂਜੀ ਟੈਲੀ ਫਿਲਮ ਬਣ ਰਹੀ ਹੈ। ਤੇ ਸਾਡੇ ਨਾਲ ਸੋਮਲ ਬਾਈ ਜੀ ਜਿਹੜੇ ਡਾਇਰੈਕਟਰ ਨੇ ਤੇ ਵੱਖ-ਵੱਖ ਕਿਰਦਾਰ ਨੇ ਤੇ ਐਕਟਰ ਅੱਡ ਅੱਡ ਤਰ੍ਹਾਂ ਦੇ, ਤੇ ਅੰਬਾਂ ਦੀ ਛਾਵੇਂ ਅਸੀਂ ਫਿਲਮ ਸ਼ੂਟ ਕਰ ਰਹੇ ਹਾਂ। ਫਿਲਮ ਦਾ ਨਾਮ ਹੈ ਸਾਊ ਬੰਦਾ ਚਲਾਕ ਜਨਾਨੀ, ਸਾਊ ਬੰਦਾ ਚਲਾਕ ਜਨਾਨੀ। ਆਜੋ ਗੱਲਬਾਤ ਕਰਾਈਏ। ਹਾਂਜੀ ਨਮਸਕਾਰ ਭਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਫਿਲਮ ਦਾ ਤੁਸੀਂ ਡਾਇਰੈਕਟਰ ਹੋ ਫਿਲਮ ਦੇ?
ਹਾਂਜੀ।
ਤੇ ਕਹਾਣੀ ਕੀ ਹੈ?
ਇਹ ਕਹਾਣੀ ਇੱਕ ਭੋਲੇ ਇਨਸਾਨ ਦੀ ਕਹਾਣੀ ਹੈ।
ਠੀਕ ਹੈ ਜੀ।
ਉਹਦੀ ਬਚਪਨ ਤੋਂ ਮਾਂ ਗੁਜ਼ਰ ਜਾਂਦੀ ਹੈ।
ਠੀਕ ਹੈ ਜੀ।
ਤੇ ਉਹ ਵਿਚਾਰਾ ਘੱਟ ਪੜ੍ਹੇ ਹੋਣ ਕਰਕੇ ਉਹ ਦੋਨੇ ਬਾਪ ਪੁੱਤ ਤੇ ਘਰ ਦਾ ਗੁਜ਼ਾਰਾ ਔਖਾ ਚੱਲਦਾ ਉਹਨਾਂ ਦਾ, ਕਰਦੇ ਨੇ ਕੰਮ ਕਾਜ ਜਿਹੜਾ।
ਠੀਕ ਹੈ ਜੀ।
ਤੇ ਮੈਂ ਇਹ ਵਿਚੋਲੇ ਦਾ ਰੋਲ ਵੀ ਕੀਤਾ ਇਹਦੇ ਵਿੱਚ, ਨਾਲ ਡਾਇਰੈਕਸ਼ਨ ਦੇ ਨਾਲ, ਕਹਾਣੀ ਵੀ ਮੇਰੀ ਉਹ ਹੈ।
ਠੀਕ ਹੈ।
ਫਿਰ ਅਸੀਂ ਇਹਨੂੰ ਇੱਕ ਰਿਸ਼ਤਾ ਕਰਾਉਂਦੇ ਹਾਂ ਪੜ੍ਹੀ ਲਿਖੀ ਕੁੜੀ ਦਾ।
ਠੀਕ ਹੈ ਜੀ।
ਪਰ ਉਹ ਕੁੜੀ ਘਰੇ ਆ ਕੇ ਨਹੀਂ ਕੰਮ ਕਰਦੀ, ਜਿਵੇਂ ਲਾ ਲਓ ਜ਼ਿਆਦਾ ਪੜ੍ਹੀ ਹੋਈ ਹੈ ਨਾ।
ਠੀਕ ਹੈ ਜੀ।
ਤੇ ਉਹ ਭੋਲਾ ਇਨਸਾਨ ਚਲਾਕ ਜਨਾਨੀ, ਫਿਲਮ ਦਾ ਨਾਮ ਵੀ ਅਸੀਂ ਇਹੀ ਰੱਖਿਆ।
ਭੋਲਾ ਇਨਸਾਨ ਠੀਕ ਹੈ।
ਚਲਾਕ ਜਨਾਨੀ। ਤੇ ਵਧੀਆ ਸਟੋਰੀ ਹੈ, ਪਰਿਵਾਰਕ ਸਟੋਰੀ ਹੈ, ਇੱਕ ਸੇਧ ਹੈ ਜਿਹੜੀਆਂ ਨੂੰਹਾਂ ਜਾ ਕੇ ਸਹੁਰੀ ਕੰਮ ਨਹੀਂ ਕਰਦੀਆਂ ਉਹਨਾਂ ਵਾਸਤੇ।
ਠੀਕ ਹੈ।
ਤੇ ਕਈ ਮਾਵਾਂ ਹੁੰਦੀਆਂ ਨੇ, ਆਪਣੇ ਧੀਆਂ ਨੂੰ ਪੇਕਿਆਂ ਤੋਂ ਹੀ ਸਿਖਾ ਕੇ ਭੇਜ ਦਿੰਦੀਆਂ ਨੇ ਵੀ ਤੈਂ ਸਹੁਰੇ ਜਾ ਕੇ ਕੰਮ ਨਹੀਂ ਕਰਨਾ। ਉਸ ਤਰ੍ਹਾਂ ਦੀ ਕਹਾਣੀ ਹੈ, ਬਹੁਤ ਵਧੀਆ।
ਮੈਡਮ, ਤੁਹਾਡਾ ਕੀ ਰੋਲ?
ਇਹ ਮੇਰੇ ਘਰ ਵਾਲੇ ਦਾ ਰੋਲ ਹੈ ਇਹਨਾਂ ਦਾ।
ਕੀ ਨਾਮ ਹੈ ਜੀ?
ਰਾਜਵਿੰਦਰ।
ਰਾਜਵੀਰ, ਫਸਟ ਫਿਲਮ?
ਹਾਂਜੀ।
ਠੀਕ। ਹਾਂਜੀ ਮੈਡਮ, ਤੁਹਾਡੀਆਂ ਤਾਂ ਕਈ ਹੋ ਗਈਆਂ।
ਹਾਂਜੀ ਸਰ।
ਤੁਹਾਡਾ ਕੀ ਰੋਲ ਅੱਜ ਫਿਰ?
ਮੇਰਾ ਨਣਦ ਦਾ ਰੋਲ ਹੈ ਜੀ।
ਉੱਧਰ ਅੱਛਾ, ਸਿਆਪਾ ਛੇੜਨ ਨੂੰ ਹਰ ਵਾਰੀ ਇਹ।
ਨਹੀਂ, ਇਹ 'ਚ ਸਾਊ ਨਣਦ ਹੈ ਇਸ ਵਾਰ।
ਇਹ ਚ ਸਾਊ ਨਣਦ ਆ?
ਹਾਂਜੀ, ਇਹ ਚ ਵੀ ਸਾਊ ਆ ਮੈਂ।
ਇਸ ਵਾਰ ਪ੍ਰਾਹੁਣਾ ਹਰਾਮੀ ਹੈ।
ਪ੍ਰਾਹੁਣਾ ਹਰਾਮੀ ਹੈ, ਸ਼ਕਲ ਵੀ ਲੱਗਦੀ ਆ।
ਭਾਜੀ, ਕੀ ਹਾਲ ਹੈ?
ਹਾਂਜੀ, ਠੀਕ ਠਾਕ ਸਰ, ਤੁਸੀਂ ਸੁਣਾਓ ਜੀ।
ਕੀ ਨਾਮ ਹੈ ਜੀ?
ਮੇਰਾ ਦਵਿੰਦਰ ਲੱਖੀ, ਧੀਰੋ ਮਾਜਰਾ ਪਿੰਡ ਜੀ।
ਧੀਰੋ ਮਾਜਰਾ, ਠੀਕ ਹੈ ਜੀ। ਕੀ ਰੋਲ ਆ?
ਰੋਲ ਮੇਰਾ ਜੀਜੇ ਦਾ ਰੋਲ ਹੈ ਜੀ।
ਜੀਜੇ ਦਾ ਰੋਲ ਹੈ।
ਹਾਂਜੀ।
ਕਿ ਜੀਜਾ ਚੇਂਜ ਕਰਤਾ?
ਬਸ ਉਹਨੂੰ
ਕਾਫੀ ਮੇਰੇ ਨਾਲ ਪਹਿਲਾਂ ਤੋਂ ਕੰਮ ਕਰਦੇ ਨੇ ਜੀ।
ਅੱਛਾ, ਕਾਫੀ ਠੀਕ ਹੈ, ਪੁਰਾਣੇ।
ਜਾਣ ਪੁਰਾਣੇ।
ਤੇ ਸਿਆਣੇ ਕਹਿੰਦੇ ਜਮਾਈ ਨਾਗ ਹੁੰਦੇ ਨੇ ਜੀ।
ਉਧਰ।
ਤਾਂ ਨਾਗਾਂ ਵਾਲਾ ਹੀ ਕੰਮ ਕਰਿਆ ਇਹ 'ਚ ਵੀ।
ਅੱਛਾ, ਨਾਗਾਂ ਦਾ ਕੰਮ ਕੀਤਾ।
ਹਾਂਜੀ।
ਦੁੱਧ ਜਿੰਨਾ ਮਰਜ਼ੀ ਪਾਈ ਜਾਓ, ਵਫਾ ਨਹੀਂ ਕਰਦਾ।
ਨਾਗ ਤਾਂ ਨਾਗ ਹੀ ਹੁੰਦਾ ਜੀ।
ਨਾਗ ਤਾਂ ਨਾਗ ਹੀ ਹੁੰਦਾ।
ਇਹ ਭੋਲਾ ਬੰਦਾ ਜੀ ਆਪਣਾ।
ਆ ਜੀ ਭੋਲਾ ਬੰਦਾ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਰਾਜੂ ਬਾਈ?
ਵਧੀਆ ਜੀ, ਵਧੀਆ ਜੀ।
ਠੀਕ ਹੈ, ਤੁਹਾਡੇ ਪਿੰਡ ਖੜੇ ਆ, ਤੁਹਾਡੇ ਘਰ 'ਚ ਖੜੇ ਆ।
ਜੀ, ਤੁਹਾਡਾ ਆਪਣਾ ਜੀ। ਹਾਂਜੀ।
ਭਰਜਾਈ?
ਹਾਂਜੀ।
ਚਲਾਕ।
ਚਲਾਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਬਾਈ, ਹੁਣ ਤੰਗ ਜ਼ਿਆਦਾ ਕਰਦੀ ਹੈ?
ਹਾਂ ਜੀ, ਤੰਗ ਕਰਦੀ ਹੈ।
ਤਲਾਕ ਦੇਣਾ ਕੌਣ ਛੱਡਣੀ?
ਨਾ, ਮਸਾਂ ਮਸਾਂ ਵਿਆਹ ਹੋਇਆ, ਤਲਾਕ ਕਿਵੇਂ ਦਊਂਗਾ ਜੀ?
ਅੱਛਾ।
ਹਾਂ ਜੀ।
ਮਸਾਂ ਮਸਾਂ ਵਿਆਹ ਹੋਇਆ।
ਹੋਰ ਜੀ।
ਠੀਕ ਹੈ, ਨਾਲੇ ਕਹਿੰਦੇ ਵੀ ਹੁਣ ਤਾਂ ਮਤਲਬ ਵੀ ਰੌਲਾ ਚੱਲਦਾ ਤੁਹਾਡਾ ਆਪਸ 'ਚ।
ਨਾ, ਰੌਲਾ ਤਾਂ ਚੱਲਦੀ ਆ ਜੀ, ਹੁਣ ਆਪਾਂ ਮਿੰਨਤ ਮੁੰਨਤ ਕਰ ਲਈਦੀ ਆ।
ਅੱਛਾ ਅੱਛਾ, ਠੀਕ ਹੈ ਜੀ, ਆ ਜਾਓ ਜੀ। ਹਾਂਜੀ, ਨਮਸਕਾਰ ਜੀ, ਕੀ ਨਾਮ ਹੈ?
ਸੰਦੀਪ ਕੌਰ।
ਸੰਦੀਪ ਜੀ, ਕੀ ਰੋਲ ਆ ਤੁਹਾਡਾ?
ਮੈਂ ਇਹਨਾਂ ਦੀ ਘਰ ਵਾਲੀ।
ਪਿਕਚਰ ਦੇ ਵਿੱਚ? ਹਾਂ, ਉਹ ਤਾਂ ਪਤਾ ਚੱਲ ਪਿਕਚਰ 'ਚ ਕੀ ਰੋਲ ਆ ਤੁਹਾਡਾ?
ਬਸ ਚਾਚਾ ਜੀ, ਚਲਾਕ ਜਨਾਨੀ ਜਿਵੇਂ ਜੀ, ਆਪਣੇ ਹਸਬੈਂਡ ਤੋਂ ਕੰਮ ਕਰਾਉਂਦੀ ਹੈ ਜੀ ਬਹੁਤ ਜ਼ਿਆਦਾ।
ਮੈਂ ਸੁਣਿਆ ਵੀ ਤੁਹਾਡੇ ਪਰਿਵਾਰ ਚੋਂ ਵੀ ਤੁਸੀਂ ਕੰਮ ਨਹੀਂ ਕਰਦੇ।
ਨਹੀਂ, ਬਿਲਕੁਲ ਵੀ ਨਹੀਂ ਕਰਦੀ। ਇਹਨਾਂ ਤੋਂ ਸਗੋਂ ਇਹਨਾਂ ਤੋਂ ਕੰਮ ਕਰਾਉਂਦੀ ਹਾਂ ਜੀ ਮੈਂ।
ਹਾਂ, ਉਹੀ ਕਹਿੰਦਾ ਵੀ ਉਹਨਾਂ ਤੋਂ ਕੰਮ ਕਰਾਉਂਦੇ।
ਉਹਨਾਂ ਤੋਂ ਹੀ ਕੰਮ ਕਰਾਉਂਦੀ ਹਾਂ ਜੀ।
ਆਪ ਨਹੀਂ ਕਰਦੇ?
ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ, ਆ ਜਾਓ ਇੱਧਰ ਬੇਬੇ ਬਾਪੂ।
ਹਾਂ, ਇਹ ਸਹੁਰਾ ਸਾਹਿਬ ਨੇ ਇਹਦੇ।
ਅੱਛਾ, ਕੁੜਮ ਭੋਲਾ।
ਮਾਂ ਚਲਾਕ ਹੈ ਜੀ।
ਅੱਛਾ, ਕੁੜਮ ਕੁੜਮ ਨੇ। ਹਾਂਜੀ, ਸਹੁਰਾ ਪਿਛਲੀ ਫਿਲਮ 'ਚ ਸਹੁਰੇ ਦਾ ਰੋਲ ਸੀ।
ਹਾਂਜੀ, ਹਾਂਜੀ।
ਪਰਮਾਨੈਂਟ ਹੈ?
ਹਾਂ ਜੀ, ਪਰਮਾਨੈਂਟ।
ਠੀਕ ਹੈ। ਇਹ ਸਹੁਰਾ ਹਰੇਕ ਫਿਲਮ 'ਚ ਹੀ ਸਾਊ ਮਿਲ ਜਾਂਦਾ, ਕੀ ਨਾਮ ਹੈ ਜੀ?
ਮੈਂ ਹੈਗਾ ਹੀ ਸਾਊ ਆ ਜੀ। ਮੈਂ ਹੈਗਾ ਹੀ ਸਾਊ ਆ ਜੀ।
ਅੱਛਾ, ਇੱਕ ਹੋਰ ਗੱਲ ਕਹਿੰਦੇ ਅੱਖ ਦੱਬੀ ਗਈ। ਤੁਹਾਡਾ ਮੁੰਡਾ ਹੀ ਇਲਜ਼ਾਮ ਲਾ ਰਿਹਾ ਫਿਲਮ ਦੇ ਵਿੱਚ। ਆਪਾਂ ਫਿਲਮ ਦੇ ਵਿੱਚ ਮੁੰਡਾ ਹੀ ਇਲਜ਼ਾਮ ਲਾ ਰਿਹਾ, ਕਹਿੰਦਾ ਬਾਪੂ ਮੁੰਡਿਆਂ ਠੀਕ ਹੈ।
ਬੰਦਾ ਵੈਸੇ ਸਾਊ ਆ ਜੀ। ਕਰੈਕਟਰ ਦੇ ਵਿੱਚ ਹੁਣ।
ਨਮਸਤੇ ਮਾਤਾ ਜੀ। ਹਾਂ, ਕਰੈਕਟਰ, ਫਿਲਮ ਦੇ ਕਰੈਕਟਰ ਦੀ ਗੱਲ ਕਰਦੇ ਆਪਾਂ। ਹਾਂ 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 ਠੀਕ, ਕਿਹੜਾ?
ਰੀਅਲ ਚ ਬਹੁਤ ਵਧੀਆ ਇਨਸਾਨ ਨੇ।
ਉਹ ਨਹੀਂ, ਇਹ ਤਾਂ ਆਪਾਂ ਫਿਲਮ ਦੀ ਗੱਲ ਕਰਦੇ ਹਾਂ। ਉਹ ਕੁਛ ਨਹੀਂ, ਫਿਲਮ 'ਚ ਹੈ। ਹੈਲੋ, ਨਮਸਤੇ ਮਾਤਾ ਜੀ। ਮਾਤਾ ਉੱਧਰ ਦੇਖੋ। ਤੇ ਮਾਤਾ, ਇਹ ਪਹਿਲੀ ਵਾਰੀ ਹੈ ਕਿ ਪਹਿਲਾਂ ਵੀ ਰੋਲ ਕੀਤੇ ਫਿਲਮ?
ਪਹਿਲਾਂ ਥੋੜਾ ਜਿਹਾ ਕੀਤਾ ਵੈਸੇ।
ਠੀਕ ਹੈ, ਮਾਂ ਦਾ ਰੋਲ ਹੈ।
ਹਾਂਜੀ, ਮਾਂ ਦਾ ਪਹਿਲਾਂ ਵੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਬੰਦਾ, ਹਰੇਕ ਲੇਡੀਜ਼ ਇੱਕ ਮਾਂ ਬਣਦੀ ਹੈ, ਇੱਕ ਔਰਤ ਹੈ, ਠੀਕ ਹੈ?
ਹਾਂਜੀ।
ਤੁਸੀਂ ਫਿਲਮ 'ਚ ਵੀ ਮਾਂ ਦਾ ਰੋਲ ਕਰ ਰਹੇ ਹੋ।
ਹਾਂਜੀ।
ਕਿਸ ਤਰ੍ਹਾਂ ਦੇਖ?
ਠੀਕ ਹੈ ਜੀ, ਬਹੁਤ ਵਧੀਆ ਲੱਗਿਆ।
ਠੀਕ ਹੈ।
ਹਾਂਜੀ।
ਠੀਕ। ਆ ਜਾ।
ਇਹਦੇ 'ਚ ਤੁਹਾਡਾ ਵੀ ਆਪਣਾ ਰੋਲ ਹੈ।
ਮੈਂ ਹੁਣ ਮੈਂ ਆਉਣਾ।
ਇਹ ਵੀ ਦੱਸ ਦਿਓ ਨਾ। ਹਾਂ।
ਇਹਦੇ ਬਾਰੇ ਜਾਣਨਾ ਜ਼ਰੂਰ, ਮੈਂ ਗੇੜੇ ਥੋੜੇ ਪਿੱਛੇ ਪਿੱਛੇ ਕਰਦਾ।
ਆ ਜਾ, ਆ ਜਾ, ਆ ਜਾ, ਆ ਵੀ। ਹਾਂਜੀ, ਤੇਰਾ ਕੀ ਰੋਲ ਹੈ ਪੁੱਤ?
ਇਹ ਦੋਹਤਾ ਜੀ ਕਹਾ ਨਾ।
ਇਹ ਦੋਹਤਾ ਆਇਆ ਹੋਇਆ, ਛੁੱਟੀਆਂ ਆਇਆ ਹੋਇਆ।
ਹਾਂ, ਛੁੱਟੀਆਂ ਹੋ ਗਈਆਂ ਜੀ।
ਠੀਕ ਹੈ, ਠੀਕ ਹੈ, ਛੁੱਟੀਆਂ ਆਇਆ ਹੋਇਆ ਨਾਨਕੇ?
ਹਾਂਜੀ।
ਠੀਕ ਹੈ, ਇਹ ਭਾਈ ਛੁੱਟੀਆਂ ਕੱਟਣ ਆਇਆ ਹੋਇਆ ਨਾਨਕੇ। ਕੀ ਨਾਮ ਹੈ?
ਜੀ, ਗੁਰਪ੍ਰੀਤ।
ਗੁਰਪ੍ਰੀਤ, ਅੰਬ ਉਂਬ ਖਾਧੇ ਫਿਰ? ਲੀਚੀਆਂ, ਅੰਬ ਹੈ? ਠੀਕ ਹੈ। ਤੇ ਹਾਂਜੀ, ਇੱਕ ਦੁਬਾਰਾ ਤੋਂ ਕਰੀਏ ਤੁਹਾਡਾ।
ਹਾਂਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਡਾ ਇਸ ਫਿਲਮ 'ਚ ਵੀ ਸਹੁਰਾ ਸਾਹਿਬ ਦਾ ਰੋਲ ਹੈ?
ਹਾਂਜੀ।
ਕੀ ਗੱਲ, ਚੇਂਜ ਨਹੀਂ ਕਰਨਾ?
ਹਾਂਜੀ।
ਚੇਂਜ ਨਹੀਂ ਕਰਨਾ?
ਨਹੀਂ ਜੀ, ਇਹ ਕਹਿੰਦੇ ਸਾਨੂੰ ਵਧੀਆ ਲੱਗਦਾ।
ਵਧੀਆ ਲੱਗਦਾ।
ਹਾਂ, ਫਿਰ ਇਹਨਾਂ ਦੇ ਡਾਇਰੈਕਟਰ ਦੇ ਹਿਸਾਬ ਨਾਲ ਚੱਲਣਾ ਪੈਂਦਾ ਜੀ ਸਾਨੂੰ।
ਸਹੁਰੇ ਦਾ ਹੀ ਰੋਲ ਵਧੀਆ। ਅੱਛਾ।
ਹਾਂ ਜੀ, ਬਹੁਤ ਵਧੀਆ।
ਖਾਸੀਅਤ ਮਤਲਬ ਹਰੇਕ ਫਿਲਮ 'ਚ ਐਵੇਂ ਕਿ ਉਹ ਆਪਣੇ ਫਿਲਮਾਂ 'ਚ ਹੋਰ ਹੁੰਦਾ, ਮਾਂ ਦਾ ਰੋਲ ਪੱਕਾ, ਸਹੁਰੇ ਦਾ ਰੋਲ ਪੱਕਾ ਹੁੰਦਾ, ਉਵੇਂ ਹੀ
ਇਹ ਸਾਡਾ ਪੱਕਾ ਪਰਮਾਨੈਂਟ
ਹਾਂ ਜੀ।
ਪੱਕਾ ਪਰਮਾਨੈਂਟ ਕੁੜਮ ਰੱਖ ਰੱਖਿਆ।
ਹਾਂ ਜੀ।
ਠੀਕ, ਹੋ ਠੀਕ।
ਬਹੁਤ ਵਧੀਆ ਕੰਮ ਕਰ ਰਹੇ ਹਾਂ ਅਸੀਂ ਸਾਰੇ।
ਠੀਕ ਹੈ।
ਇੱਕ ਕਿਸਮ ਭੈਣ ਭਾਈਆਂ ਵਾਂਗੂ ਅਸੀਂ ਵਰਤ ਰਹੇ ਹਾਂ ਜੀ ਸਾਰੇ।
ਠੀਕ ਹੈ ਜੀ।
ਹਾਂ, ਸਾਡੇ 'ਚ ਕੋਈ ਗੁੱਸਾ ਗਿਲਾ ਹੈ ਨਹੀਂ ਕਿਸੇ ਦਾ ਵੀ। ਹਾਂ।
ਠੀਕ ਹੈ। ਨਹੀਂ, ਗੁੱਸਾ ਗਿਲਾ ਕਾਹਨੂੰ ਕਰਨਾ, ਫਿਲਮ ਹੈ ਜੀ, ਫਿਲਮ ਤੇ ਗੁੱਸਾ ਗਿਲਾ ਕਰਨਾ ਹੀ
ਜੇ ਮਾੜਾ ਮੋਟਾ ਹੁੰਦਾ ਫਿਰ ਅਸੀਂ ਇੱਕ ਦੂਜੇ ਤੋਂ ਗਲਤੀ ਮੰਨ ਲੈਂਦੇ ਹਾਂ ਜੀ।
ਠੀਕ ਹੈ ਜੀ।
ਹਾਂ ਜੀ, ਇੱਕ ਟੱਬਰ ਬਣਿਆ ਹੋਇਆ ਸਾਡਾ ਜੀ।
ਠੀਕ ਹੈ ਜੀ। ਭੋਲਾ ਬੰਦਾ ਜਿਹੜਾ ਸਾਡਾ, ਉਹਦਾ ਮੈਂ ਸਾਲਾ ਲੱਗਦਾ ਜੀ ਤੇ ਮੇਰੀ ਫਿਲਮ 'ਚ ਵਾਈਫ ਲੱਗਦੀ ਹੈ। ਤੇ ਸਾਡਾ ਇਹ ਰੋਲ ਆ ਵੀ ਅੱਜ ਅਸੀਂ ਸਮਝਾਉਣ ਆਏ ਹੋਏ ਹਾਂ ਉਰੇ ਫਿਲਮ ਦੇ ਵਿੱਚ ਵੀ ਭਾਈ ਆਪਣੇ ਪਰਿਵਾਰ ਦੇ ਨਾਲ, ਪਰਿਵਾਰ 'ਚ ਪਿਆਰ ਨਾਲ ਰਿਹਾ ਕਰੋ, ਲੜਨ ਦਾ ਕੋਈ ਫਾਇਦਾ ਨਹੀਂ। ਜਿਵੇਂ ਅਸੀਂ ਪਰਿਵਾਰ 'ਚ ਰਹਿੰਦੇ ਹਾਂ, ਕੱਲ੍ਹ ਨੂੰ ਫਿਰ ਬੰਦਾ, ਅੱਜ ਆਪਾਂ ਫਿਲਮ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਜ਼ਿਆਦਾ ਲੜਦੇ ਹੋ ਤਾਂ ਦੋ ਘਰ ਨਹੀਂ, ਚਾਰ ਪੰਜ ਘਰ ਪਰੇਸ਼ਾਨ ਹੁੰਦੇ ਨੇ, ਪੇਕਾ ਘਰ, ਸਹੁਰਾ ਘਰ, ਵਿਚੋਲਾ ਘਰ, ਠੀਕ ਹੈ, ਅੱਗੇ ਸਾਲੇ ਉੱਧਰੋਂ ਤੇ ਉੱਧਰੋਂ, ਫਿਰ ਰਿਸ਼ਤੇ ਵੀ ਟੁੱਟਦੇ ਨੇ, ਤਾਂ ਪਿਆਰ ਨਾਲ ਰਿਹਾ ਕਰੋ।
ਇਹਦੇ ਵਿੱਚ ਜਿਵੇਂ ਤੁਸੀਂ ਆਪਣੀ ਸੱਸ ਨੂੰ ਇੱਕ ਪਲਾਨ ਦੇ ਤੌਰ ਤੇ ਘਰੋਂ ਕੱਢ ਰਹੇ ਹੋ, ਸਿਰਫ ਉਹਦੀ ਧੀ ਦਾ ਘਰ ਵਸਾਉਣ ਵਾਸਤੇ, ਤੁਹਾਨੂੰ ਕੀ ਫੀਲ ਹੋਇਆ ਆਪਦੀ ਸੱਸ ਨੂੰ ਘਰੋਂ ਕੱਢਿਆ, ਤੁਹਾਨੂੰ ਦੁੱਖ ਨਹੀਂ ਲੱਗਿਆ?
ਹਾਂਜੀ।
ਸਰ ਦੇਖੋ, ਰੀਅਲ ਲਾਈਫ ਦੇ ਵਿੱਚ ਤਾਂ ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਇਹ ਇੱਕ ਦੇਖੋ ਮੈਸੇਜ ਦੇਣਾ ਵਾ, ਹੁਣ ਮੈਸੇਜ ਕਰਕੇ ਸਾਨੂੰ ਉੱਦਾਂ ਦੇ ਰੋਲ ਕਰਨੇ ਪੈਂਦੇ ਆ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਅਸੀਂ ਵਧੀਆ ਦਈਏ ਮੈਸੇਜ ਜਿੰਨਾ ਵੀ ਦੇ ਸਕੀਏ। ਹਾਂਜੀ।
ਆਪਣਾ ਘਰ ਬਹੁਤ ਵਧੀਆ ਵਸਾਓ, ਪਰਿਵਾਰ 'ਚ ਰਿਹਾ ਕਰੋ, ਕੋਈ ਫਾਇਦਾ ਨਹੀਂ ਹੈਗਾ ਕਿਤੇ ਨਾ ਕਿਤੇ ਕੇਸਾਂ 'ਚ ਜਾ ਕੇ। ਤਾਂ ਇਹ ਫਿਲਮਾਂ 'ਚ ਇੱਕ ਮੈਸੇਜ ਹੀ ਹੁੰਦਾ ਛੋਟਾ ਛੋਟਾ।
ਹਾਂਜੀ।
ਠੀਕ ਹੈ ਜੀ।
ਤੇ ਸਾਡਾ ਲਾਸਟ ਇਹੀ ਮੈਸੇਜ ਆ ਜੀ ਸਾਰਿਆਂ ਨੂੰ ਕਿ ਜੋ ਵੀ ਅਸੀਂ ਸਟੋਰੀਆਂ ਬਣਾਉਂਦੇ ਹਾਂ, ਇੱਕ ਪਰਿਵਾਰਕ ਸਟੋਰੀਆਂ ਹੁੰਦੀਆਂ ਨੇ। ਇਹ ਸਾਡਾ ਇੱਕ ਮੈਸੇਜ ਦੇਣਾ ਹੁੰਦਾ ਹਰ ਇੱਕ ਨੂੰ ਵੀ ਅੱਜ ਕੱਲ੍ਹ ਹਾਲਾਤਾਂ 'ਤੇ ਜੋ ਕੁਛ ਹੋ ਰਿਹਾ, ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਡੀਆਂ ਸਟੋਰੀਆਂ ਤੁਹਾਨੂੰ ਪਸੰਦ ਆਉਣਗੀਆਂ। ਸਾਡਾ ਚੈਨਲ ਹੈ ਦੇਸੀ ਹੁੱਡ ਫਿਲਮ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ ਤੇ ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਰੂਰਤ ਹੈ ਤੇ ਅਸੀਂ ਅੱਗੇ ਵੀ ਤੁਹਾਡੇ ਵਾਸਤੇ ਵਧੀਆ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ। ਧੰਨਵਾਦ ਜੀ।